ਸਮਝ ਬੁੱਝ ਕੇ ਪ੍ਰੀਤ ਜੋੜ ਰਹੇ ਹੋ। ਸਤਿਗੁਰੂ ਨਾਨਕ ਸਾਹਿਬ ਜੀ ਕਈ ਖੰਡਾਂ ਦੀ ਯਾਤਰਾ ਕਰਦੇ ਹੋਏ ਜਦੋਂ ਇੱਕ ਖੰਡ ਉੱਤੇ ਪਹੁੰਚਦੇ ਹਨ, ਇੱਥੇ ਦੇਵੀ ਜਿਹੜੀ ਕਾਲੀ ਹੈ ਇਸ ਦੀ ਪੂਜਾ ਕਰਦੇ ਹਨ ਲੋਕ। ਮਰਦਾਨਾ ਜੀ, ਸਤਿਗੁਰੂ ਨਾਨਕ ਦੇਵ ਜੀ, ਭਾਈ ਬਾਲਾ ਜੀ ਜਦੋਂ ਇਸ ਸਥਾਨ ਤੇ ਪਹੁੰਚੇ, ਇੱਕ ਅਜਬ ਕੌਤਕ ਦੇਖਦੇ ਹਨ ਕਿ ਜਿਹੜੇ ਲੋਕ ਨੇ ਉਹ ਬਲੀ ਦੇਣ ਵਾਸਤੇ, ਦੇਵੀ ਦੇ ਅੱਗੇ ਬਲੀ ਦੇਣ ਵਾਸਤੇ ਕਈ ਪਸ਼ੂਆਂ ਨੂੰ, ਨਿਰਜੀਵ ਪਸ਼ੂਆਂ ਨੂੰ ਲੈ ਕੇ ਜਾ ਰਹੇ ਹਨ। ਜਿਹੜੇ ਬੇਜ਼ੁਬਾਨ ਪਸ਼ੂ ਹਨ, ਖਿਮਾ ਕਰਨਾ, ਉਹਨਾਂ ਦੀ ਬਲੀ ਦੇਵੀ ਦੇ ਅੱਗੇ ਦੇਣ ਵਾਸਤੇ ਵੀ ਸਾਡੀ ਮੰਨਤ ਪੂਰੀ ਹੋਵੇਗੀ, ਸਾਡੀ ਇੱਛਾ ਪੂਰੀ ਹੋਵੇਗੀ, ਅਸੀਂ ਬਲੀ ਦੇ ਦਈਏ। ਜਦੋਂ ਮਹਾਰਾਜ ਜੀ ਤੇ ਮਰਦਾਨਾ ਜੀ ਉਸ ਮੰਦਰ ਦੇ ਕੋਲ ਪਹੁੰਚੇ, ਹਜੇ ਬੈਠੇ ਹੀ ਸਨ, ਇਤਨੇ ਵਿੱਚ ਉੱਥੇ ਦਾ ਜਿਹੜਾ ਰਾਜਾ ਸੀ ਉਹ ਚੱਲ ਕੇ ਆਇਆ। ਉਹਨੇ ਦੇਖਿਆ ਕਿ ਕਿਸ ਪ੍ਰਕਾਰ ਬਲੀ ਦੇਣ ਵਾਸਤੇ ਜਿਹੜੇ ਲੋਕ ਨੇ ਜਾ ਰਹੇ, ਇਹ ਉਹਨਾਂ ਨੂੰ ਤੱਕ ਰਹੇ ਨੇ। ਰਾਜੇ ਨੇ ਸੋਚਿਆ ਵੀ ਇਹ ਅਲੱਗ ਜਿਹੇ ਇਨਸਾਨ ਨੇ, ਪਸ਼ੂਆਂ ਦੀ ਬਲੀ ਤਾਂ ਸਾਰੇ ਹੀ ਦੇ ਰਹੇ ਨੇ, ਜੇ ਮੈਂ ਦੇਵੀ ਨੂੰ ਜਾ ਕੇ ਆ ਤਿੰਨਾਂ ਦੇ ਵਿੱਚੋਂ ਇੱਕ ਦੀ ਬਲੀ ਦੇ ਦਿਆਂ ਤੇ ਦੇਵੀ ਮੇਰੇ ਤੇ ਖੁਸ਼ ਹੋਵੇਗੀ ਬਹੁਤ। ਗੁਰਮੁਖੋ, ਭਾਈ ਬਾਲਾ ਜੀ ਨੂੰ ਉਹਨਾਂ ਨੇ ਪਕੜ ਲਿਆ ਤੇ ਆਪਣੇ ਤਰੀਕੇ ਨਾਲ ਬੰਨ੍ਹ ਕੇ ਬਲੀ ਦੇਣ ਦੀ ਗੱਲ ਕਰ ਰਹੇ ਨੇ। ਮਰਦਾਨਾ ਜੀ ਨੇ ਕਿਹਾ, ਬਾਲਿਆ ਮੇਰੇ ਸਾਥੀਆ, ਇਹ ਸੱਚ ਤੈਨੂੰ ਮਾਰ ਦੇਣਗੇ। ਤੇ ਬਾਲਾ ਜੀ ਨੇ ਕਿਹਾ ਕਿ ਮੇਰੇ ਗੁਰੂ ਭਾਈ, ਮੇਰੇ ਸਾਥੀ, ਮੇਰੇ ਹਮਸਫਰ, ਮੇਰੇ ਗੁਰੂ ਦੇ ਪਿਆਰੇ ਸਿੱਖ, ਮਰਨਾ ਜਿਵਾਣਾ ਰੱਬ ਦੇ ਹੱਥ ਵਿੱਚ ਹੈ, ਅੱਜ ਨਹੀਂ ਤੇ ਕੱਲ੍ਹ ਚਲੀ ਜਾਣਾ। ਜੇ ਰੱਬ ਨੇ ਇਹਨਾਂ ਨੂੰ ਕਾਰਨ ਚੁਣਿਆ ਤੇ ਇਸੇ ਤਰ੍ਹਾਂ ਜਾਣਾ ਹੋਵੇਗਾ। ਜੇ ਮੌਤ ਦਾ ਕਾਰਨ ਇਹ ਨਹੀਂ ਤੇ ਇਹ ਮੇਰਾ ਕੁਝ ਵਿਗਾੜ ਨਹੀਂ ਸਕਦੇ, ਬਾਲ ਵੀ ਵਿੰਗਾ ਨਹੀਂ ਕਰ ਸਕਦੇ। ਤੋ ਇਦਾਂ ਗੱਲਾਂ ਕਰਦੇ ਉਹ ਦੇਵੀ ਦੇ ਸਨਮੁਖ ਪਹੁੰਚ ਗਏ ਜਿੱਥੇ ਬਲੀ ਦਿੱਤੀ ਜਾਣੀ ਹੈ।
ਜਦੋਂ ਤੇਜ਼ ਹਥਿਆਰ ਲੈ ਕਰਕੇ ਮਰਦਾਨਾ ਜੀ ਦੇ ਸਨਮੁਖ ਭਾਈ ਬਾਲਾ ਜੀ ਦੇ ਸੀਸ ਤੇ ਵਾਰ ਕਰਨ ਲੱਗੇ ਹਨ, ਉਸੇ ਵਕਤ ਜਿਹੜੀ ਮੰਦਰ ਦੀ ਦੇਵੀ ਹੈ, ਜਿਹਨੂੰ ਉਹ ਕਾਲੀ ਕਹਿੰਦੇ ਹਨ ਜਾਂ ਦੁਰਗਾ ਕਹਿੰਦੇ ਹਨ, ਉਹ ਪ੍ਰਗਟ ਹੋਈ ਹੈ। ਉਹਨੇ ਆਪਣੀ ਤੇਜ਼ ਚਮਕਦੀ ਲਿਸ਼ਕਦੀ ਤਲਵਾਰ ਦੇ ਨਾਲ ਉਹ ਜਿਹੜਾ ਰਾਜਾ ਸੀ ਉਸ ਦਾ ਸੀਸ ਧੜ ਤੋਂ ਅਲੱਗ ਕਰ ਦਿੱਤਾ। ਜਦੋਂ ਰਾਜੇ ਦਾ ਸੀਸ ਇੱਦਾਂ ਧੜ ਤੋਂ ਅਲੱਗ ਹੋ ਗਿਆ ਤੇ ਬੜੇ ਹੈਰਾਨ ਹੋਏ ਸਾਰੇ, ਕਿਉਂਕਿ ਮਾਰਨ ਲੱਗੇ ਸੀ ਬਾਲਾ ਜੀ ਨੂੰ, ਤੇ ਜਿਹੜਾ ਮਾਰਨ ਦੀ ਕੋਸ਼ਿਸ਼ ਕਰਨ ਲੱਗਿਆ ਸੀ ਉਸੇ ਦਾ ਸੀਸ ਦੇਵੀ ਨੇ ਪ੍ਰਗਟ ਹੋ ਕੇ ਆਪਣੀ ਤਲਵਾਰ ਨਾਲ ਜੁਦਾ ਕਰ ਦਿੱਤਾ। ਸਭ ਬੜੇ ਹੈਰਾਨ ਹੈ। ਗੁਰੂ ਨਾਨਕ ਸਾਹਿਬ ਜੀ ਨੇ ਪੁੱਛਿਆ ਦੇਵੀ ਨੂੰ ਵੀ ਇਹ ਜਿਹੜਾ ਰਾਜਾ ਤੂੰ ਮਾਰਿਆ, ਇਹ ਤਾਂ ਤੇਰਾ ਸੇਵਾਦਾਰ ਸੀ, ਇਹ ਬੜੀ ਸੇਵਾ ਇਹਨੇ ਤੇਰੀ ਕੀਤੀ ਹੈ, ਪਰ ਤੂੰ ਇਹਦਾ ਹੀ ਕਿਉਂ ਗਲਾ ਕੱਟ ਦਿੱਤਾ, ਇਹਨੂੰ ਹੀ ਕਿਉਂ ਮਾਰ ਦਿੱਤਾ? ਤੇ ਅੱਗਿਓਂ ਦੇਵੀ ਬੋਲਦੀ ਹੈ ਕਿ ਮੈਂ ਰੱਬ ਦੇ ਪਿਆਰਿਆਂ ਦੇ ਨਾਲ ਹਾਂ, ਜਿਹੜਾ ਕਿਸੇ ਦੇ ਨਾਲ ਧੱਕਾ ਕਰਦਾ ਮੈਂ ਉਸ ਦਾ ਇਸੇ ਤਰ੍ਹਾਂ ਨਾਸ਼ ਕਰਦੀ ਹਾਂ, ਭਾਵੇਂ ਉਹ ਮੇਰਾ ਕੋਈ ਆਪਣਾ ਹੀ ਕਿਉਂ ਨਹੀਂ ਹੈ। ਲੋ, ਇੱਥੇ ਤੱਕ ਦਾ ਪ੍ਰਸੰਗ ਤੁਸੀਂ ਕੱਲ੍ਹ ਸੁਣਿਆ। ਅੱਗੇ ਧੀ।